ਸੰਤਾਂ ਨੂੰ ਬੜਾ ਨੇੜਿਓਂ ਹੋ ਕੇ ਦੇਖਿਆ, ਬਾਡੀ ਲੈਂਗੁਏਜ ਬਹੁਤ ਜ਼ਬਰਦਸਤ ਸੀ। ਇਸ ਗੱਲ ਦੀ ਪੂਰੀ ਤਿਆਰੀ ਸੀ, ਫੌਜ ਨਾਲ ਡਟ ਕੇ ਲੜਾਈ ਹੋਊਗੀ। ਉਹ ਉਹਨਾਂ ਦੀ ਸ਼ਖਸੀਅਤ ਦਾ, ਉਹਨਾਂ ਦੀ ਜਜ਼ਬੇ ਦਾ ਕਾਰਨ ਹੈ ਕਿ ਅੱਜ ਚਾਲੀ ਸਾਲ ਤੱਕ ਬਾਬਾ ਮ.ਰਿਆ ਨਹੀਂ। ਉਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਸ਼ਿਕਨ ਨਹੀਂ ਸੀ। ਉਹ ਉਹਨਾਂ ਦੇ ਅੰਦਰ ਗੁਰੂ ਦੀ ਦਿੱਤੀ ਉਹ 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 ਸ਼ਕਤੀ ਸੀ, ਭੈ ਰਹਿਤ ਸੀ, ਤੇ ਉਹੀ ਚੀਜ਼ ਨੇ ਅਕਾਲ ਤਖਤ ਤੋਂ ਬਾਹਰ ਆ ਕੇ ਸ਼ਹਾਦਤ ਦਿੱਤੀ ਹੈ। ਉਹ ਕਿਹੜਾ ਅੱਤਵਾਦ ਤੇ ਕਿਹੜਾ ਵੱਖਵਾਦ? ਸਾਰੇ ਗੱਲ ਇਹ ਸਾਰੇ ਸਮਝਦੇ ਆ ਕਿ ਸੰਤਾਂ ਨੇ ਤਾਂ ਕਦੇ ਖਾਲਿਸਤਾਨ ਦੀ ਗੱਲ ਹੀ ਨਹੀਂ ਸੀ ਕੀਤੀ।
ਮੈਂ ਨਾ ਤਾਂ ਖਾਲਿਸਤਾਨ ਦੀ ਹਮਾਇਤ ਕਰਦਾ, ਨਾ ਵਿਰੋਧ ਕਰਦਾ। ਹਿੰਦੁਸਤਾਨ ਵਿੱਚ ਰਹਿਣਾ ਚਾਹੁੰਦੇ ਆ, ਬਰਾਬਰ ਦੇ ਸ਼ਹਿਰੀ ਬਣ ਕੇ, ਗੁਲਾਮ ਬਣ ਕੇ ਨਹੀਂ ਰਹਿਣਾ, ਦੋ ਨੰਬਰ ਦੇ ਬਣ ਕੇ ਨਹੀਂ ਰਹਿਣਾ।
ਇਹ ਇਹ ਉਹ ਸੰਤ ਦੀ ਅਸਲ ਤਸਵੀਰ। ਉਹਨਾਂ ਨੇ ਕਿਹਾ ਸੀ ਕਿ ਜੇ ਮੰਨ ਲਓ ਫੌਜ ਦਰਬਾਰ ਸਾਹਿਬ ਤੇ ਹਮਲਾ ਕਰਦੀ ਆ ਤਾਂ ਮੇਰੇ ਸਰੀਰ ਦੇ ਉੱਤੋਂ ਦੀ ਲੰਘ ਕੇ ਜਾਏਗੀ, ਫੇਰ ਵੱਖਰੀ ਜਿਹੜੀ ਹੋਂਦ ਦੀ ਜਿਹੜੀ ਆ ਉਹ ਨੀਂਹ ਰੱਖੀ ਜਾਏਗੀ। ਕਹਿੰਦੇ ਜੀ ਵੀ ਸੰਤ ਕਾਂਗਰਸ ਦੇ ਏਜੰਟ ਸੀ। ਜੇ ਕਾਂਗਰਸ ਦੇ ਏਜੰਟ ਹੁੰਦੇ ਤਾਂ ਉਹਨਾਂ ਦੇ ਕਾਰਨ ਕਰਕੇ ਇੰਦਰਾ ਗਾਂਧੀ ਨਾ ਮਰਦੀ।
ਕਸੂਰ ਸਿੱਖਾਂ ਦਾ ਕੱਢ ਦਿੱਤਾ ਜਾਂਦਾ ਆ।
ਮੈਂ ਉਹੀ ਗੱਲ ਕੀਤੀ ਹੈ ਕਿ ਜਿਹੜਾ ਸਿੱਖ ਆ ਇਹ ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨਤਾਨ, ਬਹੁਤ ਵੱਡੀ ਗੱਲ ਹੈ ਇਹ।
ਹੂੰ ਹੂੰ
ਇਹ ਗੱਲ ਤੇ ਪਹਿਰਾ ਦਿੰਦਾ। ਇਸ ਗੱਲ ਦਾ ਮਹਿਸੂਸ ਨਹੀਂ ਹੈਗਾ। ਕਹਿੰਦੇ ਚੁਰਾਸੀ ਭੁੱਲ ਜਾਓ।
ਹੂੰ
ਚੁਰਾਸੀ ਨਾ ਤਾਂ ਭੁੱਲਣੀ ਚਾਹੀਦੀ ਹੈ ਤੇ ਨਾ ਹੀ ਭੁੱਲਣੀ ਹੈ।
ਸੰਤ ਕਿਸ ਰੌ ਦੇ ਵਿੱਚ ਸੀਗੇ? ਸੰਤ ਜਰਨੈਲ ਸਿੰਘ ਹੁਣੀ ਤੇ ਜਨਰਲ ਸੁਬੇਗ ਸਿੰਘ ਹੁਣੀ ਕਿਸ ਰੌ 'ਚ ਸੀਗੇ?
ਹੂੰ
ਉਹਨਾਂ ਦੇ ਚਿਹਰੇ ਦੇ ਉੱਤੇ ਕਿਸ ਤਰ੍ਹਾਂ ਦਾ ਹਾਵ ਭਾਵ ਸੀ? ਕੀ ਉਹ ਇਸ ਚੁਣੌਤੀ ਲਈ ਤਿਆਰ ਸੀਗੇ ਕਿ ਫੌਜ ਆ ਰਹੀ ਆ?
ਦੇਖੋ, ਇਹ ਚੀਜ਼ ਬਹੁਤ ਜ਼ਰੂਰੀ ਹੈ ਵਾਚਣੀ ਅੱਜ ਦੇ ਸਮੇਂ 'ਚ।
ਹੂੰ ਹੂੰ
ਜਨਰਲ ਸੁਬੇਗ ਸਿੰਘ ਦੇ ਕੋਲ ਦਸਤਾਰ ਬੰਨ੍ਹੀ ਹੋਈ ਸੀ, ਨਾਲ ਉਹਦੇ ਸਾਥੀ ਸੀ, ਸਟੇਨ ਗਨ ਪਾਈ ਹੋਈ ਸੀ ਉਦੋਂ ਜਦੋਂ ਉਹ ਮੋਰਚਾਬੰਦੀ ਦੇ ਵਿੱਚ ਗੱਲ ਕਰ ਰਹੇ ਸੀ। ਉਸ ਦਿਨ ਤਿੰਨ ਤਰੀਕ ਦੀ ਰਾਤ ਨੂੰ ਜਦੋਂ ਅਸੀਂ ਉੱਥੇ ਰਹਿ ਗਏ, ਅਸੀਂ ਕੋਈ ਐਡੇ ਵੱਡੇ ਲੀਡਰ ਨਹੀਂ ਸੀ, ਪਰ ਸਾਡੇ ਨਾਲ ਕੋਈ ਸੀਨੀਅਰ ਸਾਥੀ ਸੀ, ਉਹਨਾਂ ਦੇ ਨਾਲ ਅਸੀਂ ਅਕਾਲ ਤਖਤ ਸਾਹਿਬ 'ਤੇ ਗਏ ਹਾਂ। ਉਸ ਸਮੇਂ 'ਤੇ ਸੰਤਾਂ ਨੂੰ ਬੜਾ ਨੇੜਿਓਂ ਹੋ ਕੇ ਦੇਖਿਆ।
ਬੋਡੀ ਲੈਂਗੁਏਜ ਬਹੁਤ ਜ਼ਬਰਦਸਤ ਸੀ। ਇਸ ਗੱਲ ਦੀ ਪੂਰੀ ਤਿਆਰੀ ਸੀ, ਫੌਜ ਨਾਲ ਡਟ ਕੇ ਲੜਾਈ ਹੋਊਗੀ। ਉਹ ਉਹਨਾਂ ਦੀ ਸ਼ਖਸੀਅਤ ਦਾ, ਉਹਨਾਂ ਦੀ ਜਜ਼ਬੇ ਦਾ ਕਾਰਨ ਹੈ ਕਿ ਅੱਜ ਚਾਲੀ ਸਾਲ ਤੱਕ ਬਾਬਾ ਮ.ਰਿਆ ਨਹੀਂ। ਉਹ ਮੇਰੀ ਜ਼ਿੰਦਗੀ ਦਾ ਆਖਰੀ ਸਮਾਂ ਸੀ ਜਦੋਂ ਮੈਂ ਉਹ ਦਰਸ਼ਨ ਕੀਤੇ ਨੇ। ਉਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਸ਼ਿਕਨ ਨਹੀਂ ਸੀ। ਉਹ ਉਹਨਾਂ ਦੇ ਅੰਦਰ ਗੁਰੂ ਦੀ ਦਿੱਤੀ ਉਹ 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 ਸ਼ਕਤੀ ਸੀ, ਭੈ ਰਹਿਤ ਸੀ। ਉਹੀ ਚੀਜ਼ ਦੋ ਦਿਨ ਬਾਅਦ ਲੜੀ ਆ ਤੇ ਉਹੀ ਚੀਜ਼ ਨੇ ਅਕਾਲ ਤਖਤ ਤੋਂ ਬਾਹਰ ਆ ਕੇ ਸ਼ਹਾਦਤ ਦਿੱਤੀ ਆ। ਉਹ ਜਜ਼ਬਾ ਸੀ ਉਹਨਾਂ ਦਾ
ਹੂੰ ਹੂੰ
ਜਿਹੜਾ ਭੁਲਾਇਆ ਨਹੀਂ ਜਾ ਸਕਦਾ। ਉਹ ਆਖਰੀ ਸਾਡੀ ਮੁਲਾਕਾਤ ਸੀ ਜਿੱਥੇ ਉਹ ਸਾਡੇ ਸੀਨੀਅਰ ਆਗੂਆਂ ਨਾਲ ਗੱਲ ਵੀ ਕਰ ਰਹੇ ਸੀ ਤੇ ਉੱਥੇ ਹਥਿਆਰਾਂ ਦਾ
ਤੁਹਾਨੂੰ ਗੱਲ ਕਰਨ ਦਾ ਮੌਕਾ ਮਿਲਿਆ?
ਨਹੀਂ, ਅਸੀਂ ਉਸ ਸਮੇਂ ਗੱਲ ਕਰਨ ਦਾ ਮੌਕਾ ਨਹੀਂ ਮਿਲਿਆ ਕਿਉਂਕਿ ਅਸੀਂ ਕਹਿ ਲਓ ਵੀ ਜੂਨੀਅਰ ਲੈਵਲ ਦੇ ਸੀ, ਪਰ ਅਸੀਂ ਉਸ ਤਹਿਖਾਨੇ ਵਿੱਚ ਉਦੋਂ ਗਏ ਹਾਂ ਜਦੋਂ ਸੀਨੀਅਰ ਲੀਡਰਾਂ ਨਾਲ ਗੱਲਬਾਤ ਕਰ ਰਹੇ ਸੀ ਸੰਤ ਅਕਾਲ ਤਖਤ ਦੇ ਥੱਲੜੇ ਥੱਲੇ ਥੱਲੇ ਵਿੱਚ, ਜੋ ਉੱਥੇ ਉਹਨਾਂ ਦੇ ਹਥਿਆਰਾਂ ਦੀਆਂ ਪੇਟੀਆਂ ਵੀ ਖੋਲ੍ਹੀਆਂ, ਉਦੋਂ ਹਥਿਆਰ ਦਿੱਤੇ ਜਾ ਰਹੇ ਸੀ।
ਹਾਂ, ਕਿੱਥੇ ਸੀਗੇ ਉਦੋਂ? ਥੱਲੜੇ ਤਹਿਖਾਨੇ।
ਬੜੇ ਇੱਕ ਯੋਜਨਾਬੱਧ ਢੰਗ ਨਾਲ ਤੇ ਭੈ ਰਹਿਤ ਇਹ ਸਾਰਾ ਕੁਝ ਹੋ ਰਿਹਾ ਸੀ।
ਹੂੰ
ਇਹ ਇਹ ਉਹ ਸੰਤ ਦੀ ਅਸਲ ਤਸਵੀਰ। ਮੈਂ ਇੱਥੇ ਗੱਲ ਵੀ ਕਰਨੀ ਚਾਹੁੰਦਾ ਕਿ ਲੋਕ ਲਿਖਣ ਵਾਲੇ ਕਹਿੰਦੇ ਜੀ ਵੀ ਸੰਤ ਕਾਂਗਰਸ ਦੇ ਏਜੰਟ ਸੀ।
ਹੂੰ
ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ, ਜੇ ਕਾਂਗਰਸ ਦੇ ਏਜੰਟ ਹੁੰਦੇ ਤਾਂ ਉਹਨਾਂ ਦੇ ਕਾਰਨ ਕਰਕੇ ਇੰਦਰਾ ਗਾਂਧੀ ਨਾ ਮਰਦੀ।
ਹੂੰ
ਸੰਤ ਕਹਿਣੀ ਤੇ ਕਰਨੀ ਦੇ ਪੂਰੇ ਸੀ। ਇਹ ਗੱਲ ਬਹੁਤ ਵੱਡੀ ਸੀ ਜਿਹੜੀ ਕਿ ਅੱਜ ਤੱਕ ਨਹੀਂ ਮਰਨ ਦਿੰਦੀ ਉਹਨਾਂ ਨੂੰ। ਜੋ ਉਹਨਾਂ ਨੇ ਕਿਹਾ, ਉਹਨਾਂ ਨੂੰ ਨਿਕਲਣ ਲਈ ਸੌ ਰਾਹ ਸੀਗੇ।
ਹੂੰ
ਸਿੰਘਾਂ ਨੇ ਵੀ ਬੇਨਤੀ ਕੀਤੀ ਕਿ ਤੁਸੀਂ ਨਿਕਲਣਾ ਵਾ, ਤੇ ਉਹਨਾਂ ਨੇ ਸਿੰਘਾਂ ਨੂੰ ਹੁਕਮ ਕੀਤੇ ਕਿ ਤੁਸੀਂ ਨਿਕਲ ਜਾਓ।
ਹਾਂ
ਜਿਵੇਂ ਆ ਬੱਬਰ ਸੀਗੇ, ਬੱਬਰ ਸਾਰੇ ਦੇ ਸਾਰੇ ਬਾਹਰ ਨਿਕਲ ਗਏ।
ਹੂੰ
ਇਸ ਤਰ੍ਹਾਂ ਬਹੁਤ ਸਾਰੇ ਸਿੰਘਾਂ ਨੂੰ ਡਿਊਟੀਆਂ ਲਾਈਆਂ ਵੀ ਤੁਸੀਂ ਬਾਹਰ ਜਾਓ, ਲਾਈਆਂ ਉਹਨਾਂ ਨੇ।
ਹਾਂ ਹੂੰ
ਉਹਦੇ ਚੋਂ ਬਹੁਤ ਸਾਰੇ ਸਿੰਘ ਗਏ, ਬਹੁ ਉਹ ਪਰ ਉਹ ਆਪ ਜਾਣਾ ਚਾਹੁੰਦੇ ਤੇ ਜਾ ਸਕਦੇ ਸੀ।
ਹੂੰ ਹਾਂ
ਤੇ ਉਸ ਤੋਂ ਬਾਅਦ ਇੱਕ ਇਹ ਸਵਾਲ ਵੀ ਬਣਿਆ ਕਿ ਮੰਨ ਲਓ ਸੰਤਾਂ ਨੂੰ ਸ਼ਹਾਦਤ ਦਾ ਜਿਹੜਾ ਐਲਾਨ ਨਹੀਂ ਕੀਤਾ ਗਿਆ, ਸਾਨੂੰ ਸਮਝ ਨਹੀਂ ਲੱਗੀ ਅੱਜ ਤੱਕ ਇਸ ਇੱਕ ਇੱਕ ਕਹਿ ਲਓ ਵੀ ਇੱਕ ਬੁਝਾਰਤ ਆ ਕਿਉਂ ਨਹੀਂ ਕੀਤਾ ਗਿਆ।
ਹਾਂ
ਪਰ ਅਸੀਂ ਇਹ ਸਮਝਦੇ ਹਾਂ ਕਿ ਜੇ ਸੰਤ ਬਾਹਰ ਨਿਕਲਦੇ ਤਾਂ ਉਹ ਸੰਤ ਭਿੰਡਰਾਂ ਵਾਲੇ ਨਹੀਂ ਹੋ ਸਕਦੇ ਸੀ।
ਹਾਂ
ਉਹਨਾਂ ਨੇ ਜਿਹੜੀ ਕਹਿਣੀ ਸੀ ਉਹ ਤੇ ਪੂਰੇ ਉਤਰੇ ਤੇ ਉਹਨਾਂ ਦੀ ਸ਼ਹਾਦਤ ਆ ਜਿਹੜੀ ਉਸ ਤਰੀਕ ਨੂੰ ਜਿਹੜੀ ਅਕਾਲ ਤਖਤ ਸਾਹਿਬ ਦੇ ਬਾਹਰ ਜਦੋਂ ਅਕਾਲ ਤਖਤ ਨੂੰ ਢਾਇਆ ਜਾਂਦਾ, ਫਿਰ ਅਰਦਾਸ ਕਰਕੇ ਭਾਈ ਅਮਰੀਕ ਸਿੰਘ ਜੀ ਹੋਣਾ ਨਾਲ, ਬਾਬਾ ਠਾਰਾ ਸਿੰਘ ਹੋਣਾ ਨਾਲ, ਉਹ ਫਿਰ ਸ਼ਰੇਆਮ ਆ ਕੇ ਨਿਕਲੇ ਨੇ ਤੇ ਲੜਾਈ ਲੜਦਿਆਂ ਜੰਗ ਦੇ ਮੈਦਾਨ ਵਿੱਚ ਸ਼ਹਾਦਤ ਦਿੱਤੀ ਆ।
ਉਸ ਹਾਂ
ਇਹ ਚੀਜ਼ ਜਿਹੜੀ ਆ ਆਪਣੇ ਆਪ ਦੇ ਵਿੱਚ ਇੱਕ ਸ਼ਹਾਦਤ ਦਾ ਸਿਖਰ ਆ,
ਹੂੰ
ਜਿਹੜੀ ਕਿ ਇਤਿਹਾਸ ਦਾ ਪੰਨਾ ਵਾ, ਜਿਹਨੂੰ ਘਟਾਇਆ ਨਹੀਂ ਜਾ ਸਕਦਾ। ਇਹ ਹਰ ਨਵੀਂ ਸਵੇਰ ਵੱਧਦੀ ਆ ਇਹਦੀ। ਇਹ ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ।